ਈ ਰਿਕਸ਼ਾ ਚਾਲਕਾਂ ਨੂੰ ਘੇਰਿਆ ਟਰੈਫਿਕ ਪੁਲਿਸ ਨੇ, ਕਾਗਜ਼ ਅਤੇ ਲਾਇਸੈਂਸ ਪੂਰੇ ਕਰਨ ਦਿੱਤੀ 10 ਦਿਨਾਂ ਦੀ ਚੇਤਾਵਨੀ, ਨਹੀਂ ਤਾਂ ਕੱਟੇ ਜਾਣਗੇ ਮੋਟੇ ਚਲਾਨ। ਕਰਦੇ ਹਾਂ ਗੱਲਬਾਤ ਕੀ ਕੁਝ ਕਿਹਾ ਟਰੈਫਿਕ ਇੰਚਾਰਜ ਅਤੇ ਈ ਰਿਕਸ਼ਾ ਮਾਲਕਾਂ ਨੇ। ਤੁਸੀਂ ਬਣੇ ਰਹੋ PUNJAB 84 LIVE ਦੇ ਨਾਲ। ਪੱਤਰਕਾਰ ਲੱਕੀ ਦੀ ਖਾਸ ਰਿਪੋਰਟ ਬਟਾਲਾ ਤੋਂ।
ਸੋ ਬਟਾਲਾ ਟਰੈਫਿਕ ਪੁਲਿਸ ਵੱਲੋਂ ਅੱਜ ਜਿਹੜਾ ਏ ਈ ਰਿਕਸ਼ਾ ਵਾਲਿਆਂ ਦੀ ਚੈਕਿੰਗ ਕੀਤੀ ਗਈ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਜੇ ਰੋਜ਼ਗਾਰ ਦੀ ਗੱਲ ਕਰ ਲਈਏ ਤੇ ਰੋਜ਼ਗਾਰ ਵੀ ਬਹੁਤ ਵਧੀਆ ਜਿਹੜਾ ਏ ਈ ਰਿਕਸ਼ਾ ਚਲਾ ਕੇ ਆਪਣਾ ਘਰ ਦਾ ਗੁਜ਼ਾਰਾ ਜਿਹੜਾ ਏ ਕੀਤਾ ਜਾਂਦਾ ਏ। ਪਰ ਵੱਡੀ ਗੱਲ ਵੇਖਣ ਨੂੰ ਇਹ ਮਿਲੀ ਏ ਕਿ ਈ ਰਿਕਸ਼ਾ, ਜਿੰਨੇ ਵੀ ਈ ਰਿਕਸ਼ਾ ਨੇ, ਉਹਨਾਂ ਤੇ ਕਈਆਂ ਤੇ ਨੰਬਰ ਪਲੇਟਾਂ ਵੀ ਨਹੀਂ ਲਗਾਈਆਂ ਗਈਆਂ। ਇਸ ਕਰਕੇ ਜਿਹੜਾ ਇਹ ਅੱਜ ਟਰੈਫਿਕ ਇੰਚਾਰਜ ਬਟਾਲਾ ਵੱਲੋਂ ਜਿਹੜਾ ਏ ਉਹਨਾਂ ਨੇ ਈ ਰਿਕਸ਼ਾ ਸਾਰਿਆਂ ਨੂੰ ਖਿਲਾਰ ਕੇ ਤੇ ਉਹਨਾਂ ਦੀ ਚੈਕਿੰਗ ਕੀਤੀ ਗਈ ਹੈ। ਚੈਕਿੰਗ ਦੌਰਾਨ ਕਈਆਂ ਦੇ ਨੰਬਰ ਪਲੇਟ ਵੀ ਨਹੀਂ ਹੈਗੇ ਤੇ ਕਈਆਂ ਦੇ ਲਾਇਸੈਂਸ ਵੀ ਨਹੀਂ ਹੈਗੇ। ਪਰ ਕਿਤੇ ਨਾ ਕਿਤੇ ਜੇ ਲਾਇਸੈਂਸ ਨਹੀਂ ਹੈਗਾ, ਜੇ ਕੋਈ ਕਿਸੇ ਤਰ੍ਹਾਂ ਦੀ ਕੋਈ ਘਟਨਾ ਵਾਪਰ ਜਾਂਦੀ ਏ, ਪਰ ਉਸ ਘਟਨਾ ਦਾ ਜ਼ਿੰਮੇਵਾਰ ਕੌਣ ਹੋਏਗਾ? ਪਰ ਫਿਰ ਵੀ ਟਰੈਫਿਕ ਪੁਲਿਸ ਇੰਚਾਰਜ ਨੇ ਜਿਹੜੇ ਨੇ, ਉਹਨਾਂ ਨੇ ਨੂੰ 10 ਦਿਨ ਦਾ ਟਾਈਮ ਦੇ ਦਿੱਤਾ ਕਿ ਤੁਸੀਂ ਆਪਣੇ ਜਿਹੜੇ ਨੇ ਕਾਗਜ਼ ਪੱਤਰ ਪੂਰੇ ਕਰ ਲਓ। 10 ਦਿਨ ਬਾਅਦ ਜੇ ਤੁਹਾਡੇ ਕੋਲ ਕਾਗਜ਼ ਪੱਤਰ ਨਹੀਂ ਹੋਣਗੇ ਤਾਂ ਤੁਹਾਡੇ ਮੋਟੇ ਜਿਹੜੇ ਨੇ ਚਲਾਨ ਕੀਤੇ ਜਾਣਗੇ। ਹੁਣ ਦੇਖਣਾ ਇਹ ਹੋਵੇਗਾ ਕਿ 10 ਦਿਨਾਂ ਦੇ ਵਿੱਚ ਈ ਰਿਕਸ਼ਾ ਜਿਹੜੇ ਚਾਲਕ ਨੇ, ਉਹ ਆਪਣੇ ਕਾਗਜ਼ ਪੱਤਰ ਪੂਰੇ ਕਰਦੇ ਹਨ ਜਾਂ ਨਹੀਂ ਕਰਦੇ। ਜੇ ਨਹੀਂ ਕਰਨਗੇ ਤਾਂ ਉਹਨਾਂ ਨੂੰ ਮੋਟੇ ਜਿਹੜੇ ਚਲਾਨ ਭੁਗਤਣੇ ਪੈਣਗੇ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।
ਅੱਜ ਘੱਟੋ ਘੱਟ ਲਗਭਗ ਸਵੇਰੇ ਵੀ 50 ਦੇ ਲਗਭਗ ਗੱਡੀਆਂ ਫੜੀਆਂ, ਜਿਨ੍ਹਾਂ ਦੇ ਵਿੱਚ ਕਈਆਂ ਦੇ ਲਾਇਸੈਂਸ ਨਹੀਂ ਹੈਗੇ, ਕਈਆਂ ਦੇ ਹੈਗੇ ਆ, ਉਹਨਾਂ ਨੇ ਘਰ ਲਾ ਕੇ ਰੱਖੀਆਂ। ਅਸੀਂ ਸਾਰਿਆਂ ਨੂੰ ਬੇਨਤੀ ਕਰਤੀ ਆ ਵੀ 8 ਜਾਂ 10 ਦਿਨ ਦਾ ਪ੍ਰਸ਼ਾਸਨ ਕੋਲ ਹੱਥ ਜੋੜ ਕੇ ਟਾਈਮ ਲੈ ਲੈਂਦੇ ਆ ਵੀ ਉਹਦੇ ਵਿੱਚ ਵਿੱਚ ਆਪਣੀਆਂ ਆਰਸੀਆਂ ਬਣਾਓ। ਕਈ ਹੈਂਡੀਕੈਪ ਹੈ ਸਰ, ਕਈਆਂ ਦੇ ਹੱਥ ਨਹੀਂ ਮੁੜਦੇ, ਉਹ ਸਵਾਰੀਆਂ ਲੈ ਕੇ ਤੇ ਉਹਨਾਂ ਨੂੰ ਕੀ ਕਹੀਏ ਫਿਰ? ਅਸੀਂ ਤੇ ਕਹਿੰਦੇ ਆ, ਜੇ ਅਸੀਂ ਕਹਿੰਦੇ ਸਾਡੇ ਗਲ ਪੈਂਦੇ ਅੱਗੋਂ। ਉਹ ਲਾ ਕੇ ਰੱਖੇ ਹੋਏ ਆ ਵੀ ਉਹਨਾਂ ਨੂੰ ਪਤਾ ਚਲਾਨ ਹੋ ਜਾਂਦੇ ਆ ਵੀ ਉਹ ਘਰ ਲਾ ਕੇ ਰੱਖੇ ਹੋਏ ਆ।
ਨਸ਼ੇ ਦੇ ਆਦੀ ਕਿੰਨੇ ਨੇ?
ਬਹੁਤ ਜ਼ਿਆਦਾ ਜੀ।
ਕਿਹੜਾ ਕਿਹੜਾ ਨਸ਼ਾ ਕਰਦੇ?
ਸਾਨੂੰ ਇਹ ਅਸੀਂ ਕਹਿ ਦਿੰਦੇ ਵੀ ਸਾਨੂੰ ਅਮਲੀ ਹੁੰਦੇ ਆ। ਅਸੀਂ ਆਪ ਕਈਆਂ ਨੂੰ ਕਹਿੰਦੇ ਆ ਵੀ ਇੱਕ ਦਿਨ ਇੱਕ ਬੰਦੇ ਨੇ ਸ਼ਰਾਬ ਪੀਤੀ, ਚਾਰ ਸਵਾਰੀਆਂ ਬਿਠਾਈਆਂ। ਮੈਂ ਉਹਨੂੰ ਘੇਰਿਆ, ਮੈਂ ਕਿਹਾ ਵੀ ਯਾਰ ਤੂੰ ਪੈਗ ਲਾਇਆ, ਤੂੰ ਪੈਗ ਲਾਈ ਦੇ ਵਿੱਚ ਸਵਾਰੀਆਂ ਢੋਣਿਆ। ਇਸ ਸ਼ਹਿਰ ਦੇ ਵਿੱਚੋਂ ਅਸੀਂ ਰਿਜ਼ਕ ਕਮਾ ਕੇ ਖਾਣਾ, ਇੱਕ ਬੰਦੇ ਨੇ ਨਹੀਂ ਖਾਣਾ। ਇਹ ਰੁਜ਼ਗਾਰ ਲਗਭਗ 400-500 ਬੰਦੇ ਦਾ ਰੁਜ਼ਗਾਰ ਆ। ਜੇ ਇੱਕ ਬੰਦੇ ਦੀ ਵਜ੍ਹਾ ਨਾਲ ਜਾਂ ਕੁਝ ਬੰਦੇ ਦੀ ਵਜ੍ਹਾ ਨਾਲ ਗਲਤ ਹੁੰਦਾ, ਅਸੀਂ ਮੰਨਦੇ ਆ। ਅਸੀਂ ਕੁਝ ਖੁਦ ਕਿਹਾ ਪ੍ਰਸ਼ਾਸਨ ਨੂੰ, ਲਗਭਗ 500 ਦੇ ਵਿੱਚੋਂ 100-200 ਨੂੰ ਪਤਾ ਹੋਏਗਾ, 200-250, ਹਾਂ। ਕਿਉਂਕਿ ਕਈਆਂ ਨੂੰ ਪਤਾ ਹੀ ਨਹੀਂ ਕਿੱਥੇ ਗੱਡੀ ਲੈ ਕੇ ਤੁਰ ਪਏ ਆ। ਗੱਡੀ ਅੱਧ ਚ ਖਲਾ, ਇੱਕ ਅੱਗੇ ਖੜੀ, ਇੱਕ ਪਿੱਛੇ ਰੋਕ ਦਿੰਦੇ ਆ, ਉਹਦੇ ਪਿੱਛੇ ਇੱਕ ਠੋਕ ਦਿੰਦੇ ਆ। ਇਹ ਪੈਸੇ ਤਾਂ ਦੇਖੋ, ਹੁਣ ਜੇ ਅਸੀਂ ਖਰਚਾ ਜੇ ਕਰਨਾ, ਕੋਈ ਕੇਸ ਲੜਨਾ, ਕੋਈ ਇਕੱਠੇ ਤੇ ਕਰਨਾ ਹੀ ਹੈ। ਉਹ ਕੋਈ ਆਪਣੇ ਜੇਬ ਚੋਂ ਨਹੀਂ ਲਾਏਗਾ। ਪ੍ਰਸ਼ਾਸਨ ਚਲਾਨ ਕਰਨ ਡਿਆ ਜੀ। ਹੁਣ ਕੱਲ ਚਲਾਨ ਕੀਤੇ ਇਹਨਾਂ ਨੇ ਵੀ ਇਹ ਕਹਿਣ ਡਏ ਆ ਵੀ ਜਿਹੜੀਆਂ ਗੱਡੀਆਂ ਗਲਤ ਚੱਲਦੀਆਂ ਉਹਨਾਂ ਦੇ ਚਲਾਨ ਹੋਣਗੇ। ਮਾਰ ਕਟਾਈ ਕਿਸੇ ਦੀ ਗਲਤੀ ਸਾਰੇ ਵੇਖਦੇ ਹੋ। ਜਦੋਂ ਗਲਤ ਕੋਈ ਗੱਡੀ ਲਾਏਗਾ, ਹੁਣ ਇੱਕ ਗੱਡੀ ਅੱਗੇ ਲੱਗੀ ਹੈ, ਇੱਕ ਅੱਧ ਚਲਾ ਦਿਓ, ਉਹ ਰਾਹ ਜਾਮ ਹੋ ਜਾਣਾ। ਇਹਨਾਂ ਨੇ ਸਵਾਰੀ ਲੈ ਕੇ ਤੁਰ ਪੈਣਾ, ਗੱਲ ਸਾਡੇ ਪੈ ਜਾਣੀ।
ਕਈਆਂ ਦਾ ਸਮਾਨ ਸਮਾਨ ਗਵਾਚਾ ਸਾਡੀ ਯੂਨੀਅਨ ਦੇ ਵਿੱਚ ਸਰ, 4-4 ਲੱਖ ਦਾ ਸੋਨਾ ਹੀ ਆਪ ਮੋੜਿਆ ਲੋਕਾਂ ਨੂੰ। ਨਹੀਂ ਸਰ, ਪਤਾ ਦੇਖੋ, ਉਹਨਾਂ ਦਾ ਕਹਿਣਾ ਤਾਂ ਹੈਗਾ ਨਾ। ਹੁਣ ਮੰਨ ਲਓ ਇੱਕ ਬੰਦਾ ਸਹੀ ਗੱਲ ਲਾਈਨ 'ਚ ਤੁਰਿਆ ਆਉਂਦਾ, ਇੱਕ ਲਿਆ ਕੇ ਵਿੱਚ ਦੋਗੇ ਤੇ ਉਹਨੂੰ ਕਹਿਣਾ ਨਹੀਂ। ਜਿਹੜਾ ਡੇਢ ਘੰਟੇ ਤੋਂ ਆਪਣਾ ਨੰਬਰ ਢੀਕਣ ਡਿਆ, ਹੁਣ ਇੱਕ ਅੱਜ ਇਹ ਵੀ ਜਿਹੜੀਆਂ ਗੱਡੀਆਂ ਫੜੀਆਂ, ਅਸੀਂ ਇਹਨਾਂ ਦਾ ਇੱਕ ਟਾਈਮ ਲੈ ਲੈਣੇ ਵੀ 10 ਦਿਨ ਦਾ ਜਾਂ ਹਫ਼ਤਾ ਟਾਈਮ ਦਿਓ, ਅਸੀਂ ਸਾਰਿਆਂ ਦੇ ਲਾਇਸੈਂਸ, ਆਰਸੀਆਂ ਓਕੇ ਕਰਦੇ ਹਾਂ।
ਹੁਣ ਅੱਜ ਕੀ ਰਜ਼ਾਮੰਦੀ ਹੈ? ਇਹ ਗੱਲ ਤਾਂ 6 ਮਹੀਨੇ ਪਹਿਲਾਂ ਵੀ ਹੋਈ।
ਹਾਂਜੀ, ਪਰ ਸਾਡੀਆਂ ਗੱਡੀਆਂ ਤੇ ਹੈਗੇ ਜੀ, ਸਾਡੀਆਂ ਤੇ ਥੋੜਿਆਂ ਤੇ ਰਹਿ ਗਏ, ਪਰ ਹੁਣ ਇਹ ਜਿਹੜੀਆਂ ਗੱਡੀਆਂ ਹੁਣ ਬਟਾਲੇ ਚੱਲਣੀਆਂ, ਇਹਨਾਂ ਦੀ ਜ਼ਿੰਮੇਵਾਰੀ ਚੁੱਕਣੇ ਵੀ ਚਲੋ ਇਹ ਵਿਚਾਰੇ ਇਹ ਵੀ ਰੋਟੀ ਕਮਾ ਕੇ ਖਾਂਦੇ ਰਹਿਣ।
ਮੇਰੀ ਪੱਡਾ ਫਾਈਨਾਂਸ ਆ ਮੇਰੀ, ਤੇ ਮੇਰੇ ਕੋਲ ਗੱਡੀਆਂ ਫਾਈਨਾਂਸ ਹੋਈਆਂ ਬੰਦੇ ਦੀਆਂ, 40-50 ਗੱਡੀਆਂ ਫਾਈਨਾਂਸ ਹੋਈਆਂ ਦੀਆਂ। ਹੁਣ ਇਹਨਾਂ ਦੀ ਗੱਡੀ ਫੜੀ ਗਈ ਤੇ ਮੈਂ ਇਹਨਾਂ ਕੋਲ ਇੰਸਟਾਲਮੈਂਟ ਲੈਣੇ, ਮੈਨੂੰ ਇੰਸਟਾਲਮੈਂਟ ਨਹੀਂ ਦੇਣ ਦੇ। ਗੱਡੀ ਅੜ ਗਈ ਇਹਨਾਂ ਦੀ, 10-12 ਗੱਡੀਆਂ ਰੋਜ਼ ਫੜ ਲੈਂਦੇ, ਫਿਰ ਛੱਡ ਦਿੰਦੇ ਆ। ਹੁਣ ਜੇ
ਪਰ ਜਿਹੜੀ ਤੁਸੀਂ ਫਾਈਨਾਂਸ ਕੀਤੀ, ਜਦੋਂ ਫਾਈਨਾਂਸ ਕੀਤੀ, ਉਹਦੇ ਕਾਗਜ਼ ਜਾਂ ਆਰਸੀ ਕੋਈ ਨਹੀਂ?
ਉਹ ਸਭ ਕੁਝ ਮੇਰੇ ਕੋਲ ਪਏ, ਇਹਨਾਂ ਦੇ ਸਟਾਂਪ ਪੇਪਰ ਪਏ, ਇਹਨਾਂ ਦੇ ਚੱਕ ਚੁੱਕ ਸਾਰੇ ਪਏ, ਤੇ ਉਹ ਇੱਕ ਉਹ ਆਪਸ਼ਨ ਕੋਈ ਉਹਦੇ ਗੱਲਬਾਤ ਹੀ ਕੋਈ ਹੈਗੀ। ਹੁਣ ਆਪਸ਼ਨ ਜੇ ਹੁਣ ਇਹ ਕਹਿੰਦੇ ਵੀ ਲਾਇਸੈਂਸ ਕਹਿਣ ਡੇ ਆ, ਲਾਇਸੈਂਸ ਹੀ ਜਾਂ ਕੋਈ ਟੈਂਪਰੇਰੀ ਲਾਇਸੈਂਸ ਇਹਨਾਂ ਦਾ ਬਣਾਉਣ ਵੀ ਜਿਹੜੇ ਆਪਣੇ ਰਿਕਸ਼ਾ ਇਕੱਲਾ ਚਲਾ ਸਕਣ, ਕਾਰ ਭਾਵੇਂ ਨਾ ਚਲਾ ਸਕਣ, ਉਹ ਉਹਦੀ ਸਪੋਰਟ ਤੇ ਦੇਣ। ਜੇ 10-15 ਦਿਨ ਉਹਨੇ ਵੇਟ ਕਰਤਾ, ਲੇਟ ਕਰਤਾ ਇਹਨਾਂ ਨੇ, ਇਹ ਮੈਨੂੰ ਕਿੱਥੋਂ ਕਿੱਸਾ ਦੇਣੀ ਇਹਨਾਂ ਨੇ? ਉਹ ਬੰਦੇ ਤੇ ਵਿਹਲੇ ਬਹਿ ਜਾਣੇ ਆ। ਨੰਬਰ ਕਈ 22 ਨੰਬਰ ਤੇ ਜਾਂ 22 ਹੈਗੀਆਂ, 2022 ਦੇ ਗੱਡੀਆਂ, ਉਹਨਾਂ ਨੂੰ ਨਹੀਂ ਆਰਸੀ ਮਿਲਣ ਡਈ ਹੈਗੀ। ਉਹ ਏਜੰਸੀ ਨੂੰ ਦਵਾਓ ਜਾਂ ਤਾਂ ਸਾਨੂੰ, ਤੇ ਜਿੰਨਾ ਹੈਗੀ ਬਾਕੀ ਉਹਨਾਂ ਅਪਲਾਈ ਕਰਾ ਦਿੰਦੇ ਆ। ਟੈਂਪਰੇਰੀ ਨੰਬਰ ਦਾ ਆਪਸ਼ਨ ਦੇ ਦੇਣਾ, ਇੱਕ ਟੈਂਪਰੇਰੀ ਇਹਨਾਂ ਕੋਲ ਲਾਇਸੈਂਸ ਦੇ ਦੇਣਾ, ਜਿਹੜਾ ਅੱਜ ਅਪਲਾਈ ਕਰਨਾ ਸਵੇਰੇ ਲਾਇਸੈਂਸ ਮਿਲ ਜੇ, ਸਿਰਫ ਈ ਰਿਕਸ਼ਾ ਚਲਾ ਸਕਣ।
ਪਰ ਲਾਇਸੈਂਸ ਤੇ 18 ਸਾਲ ਦੀ ਉਮਰ ਤੋਂ ਬਾਅਦ ਹੀ ਅਪਲਾਈ ਕਰ ਲੈਣਾ ਚਾਹੀਦਾ ਬੰਦੇ ਨੂੰ।
ਇਹ 18 ਕਰੇ 20, 30, 30, 40 ਸਾਲ ਦੇ ਸਾਰੇ ਹੈਗੇ ਨੇ ਇਹ, ਤੇ ਇਹਨਾਂ ਨੂੰ ਆਪਸ਼ਨ ਤੇ ਦੇਣ ਇੱਕ ਟੈਂਪਰੇਰੀ ਸਿਰਫ ਇਹ ਦੇਣ ਵੀ ਟੈਂਪਰੇਰੀ ਸਿਰਫ ਆਪਣਾ ਈ ਰਿਕਸ਼ਾ ਚਲਾ ਸਕਦੇ ਆ, ਹੋਰ ਕੁਝ ਨਹੀਂ ਚਲਾ ਸਕਦੇ। ਉਹਦੀ ਆਪਸ਼ਨ ਦੇ ਦੇਣ ਨਾ ਫਿਰ ਉਹਨਾਂ ਨੂੰ। ਦਿਹਾੜੀਦਾਰ ਬੰਦੇ ਆ, ਕੀ ਕਰਨਾ ਉਹ ਦਿਹਾੜੀਦਾਰ ਕੀ ਕਰਨਾ ਇਹਨਾਂ ਨੇ?
ਜਦੋਂ ਤੁਸੀਂ ਫਾਈਨੈਂਸ ਕਰਦੇ ਹੋ ਕਿਸੇ ਈ ਰਿਕਸ਼ਾ ਨੂੰ, ਤੁਸੀਂ ਕਿਹੜੇ ਕਿਹੜੇ ਕਾਗਜ਼ਾਤ ਚੈੱਕ ਕਰਦੇ ਹੋ?
ਹਾਂਜੀ, ਮੈਂ ਇਹਨਾਂ ਕੋਲ ਚੈੱਕ ਲਏ ਆ, ਸਟਾਂਪ ਪੇਪਰ ਲਿਆ ਇਹਨਾਂ ਕੋਲ ਮੈਂ 5-500 ਰੁਪਏ ਦਾ।
ਨਹੀਂ, ਹੋਰ ਕਿਹੜੇ ਕਾਗਜ਼ਾਤ ਚੈੱਕ ਕਰਦੇ ਹੋ?
ਹੋਰ ਨੇ ਗੱਡੀ ਦੀ ਆਰਸੀ ਵੀ ਹੈਗੀ ਮੇਰੇ ਕੋਲ ਪਈਆਂ ਇਹਨਾਂ ਦੀਆਂ ਹੈਗੀਆਂ ਵਾ, ਚੈੱਕ ਪੂਰੇ ਪਏ ਆ, ਕੋਈ ਉਹ ਆਪਸ਼ਨ ਕੋਈ ਨਹੀਂ, ਵਧੀਆ ਗੱਲ ਆਪਣੀ ਆ।
ਪਰ ਜਿਨ੍ਹਾਂ ਦੀ ਆਰਸੀ ਉਹਨਾਂ ਨੂੰ ਤਾਂ ਜ਼ਬਤ ਨਹੀਂ ਕੀਤਾ ਗਿਆ ਜਿਹੜੀ।
ਇਹਨਾਂ ਦੀ ਇੰਸ਼ੋਰੈਂਸ ਹੋਈ ਹੁੰਦੀ?
ਕਿਹਨਾਂ ਨੂੰ? ਹਾਂਜੀ, ਇੰਸ਼ੋਰੈਂਸ ਵੀ ਹੁੰਦੀ ਇਹਨਾਂ ਦੀ, ਨਵੀਆਂ ਨਵੀਆਂ ਦੀ ਆ, ਉਹਦੀ ਮੇਰੇ ਕੋਲ ਹੈਗੀ ਆ, ਹੈਗੀ ਆ।
ਪਰ ਤੁਹਾਨੂੰ ਇੰਨਾ ਪਤਾ ਇੰਸ਼ੋਰੈਂਸ ਦੇ ਵਿੱਚ ਜਿਹੜਾ ਚਲਾਉਣ ਵਾਲਾ ਹੁੰਦਾ, ਉਹਦਾ ਲਾਇਸੈਂਸ ਵੀ ਜ਼ਰੂਰੀ ਹੁੰਦਾ।
ਪਰ ਲਾਇਸੈਂਸ ਜ਼ਰੂਰੀ ਹੁੰਦਾ, ਇਹ ਤਾਂ ਹੁਣ ਕੀਤਾ ਨਾ, ਇਹ ਤੇ 2-3 ਸਾਲ ਦੇ ਚੱਲਣ ਡਈਆਂ ਨੇ। ਰੜਕਾ ਤੇ ਅੱਜ ਪਿਆ ਵਾ, ਉਦੋਂ ਕਿਉਂ ਨਹੀਂ ਪਿਆ ਹੈਗਾ? ਜਾਂ ਰੂਲ ਅੱਜ ਨਵਾਂ ਬਣਿਆ ਕੋਈ?
ਜਦੋਂ 22 ਸਾਲ
ਰੂਲ ਤੇ ਉਦੋਂ ਦਾ ਚੱਲਣ ਡਿਆ ਜੋ ਹੈਗਾ ਵਾ। ਮਤਲਬ ਜੇ ਆਪਸ਼ਨ ਆਉਂਦੀ ਵੀ ਇੱਕ ਡੀਟੀ ਦਫ਼ਤਰ 'ਚ ਕਹਿ ਕੇ ਇੰਨਾ ਤੇ ਕਹਿ ਦੇਣਾ ਵੀ ਟੈਂਪਰੇਰੀ ਲਾਇਸੈਂਸ ਦੇ ਦਿਓ ਇਹਨਾਂ ਨੂੰ, ਸਿਰਫ ਓਨਲੀ ਈ ਰਿਕਸ਼ਾ ਚਲਾ ਸਕਦੇ ਆ, ਉਹ ਤੋਂ ਇਲਾਵਾ ਗੱਡੀ ਹੋਰ ਕੋਈ ਨਹੀਂ ਚਲਾ ਸਕਦੇ।
ਤੁਹਾਨੂੰ ਕੀ ਮੁਸ਼ਕਲ ਆਉਂਦੀ ਹੈ?
ਮੁਸ਼ਕਲ ਆਉਣੀ, ਮੈਂ ਇਹਨਾਂ ਕੋਲ 20-25 ਹਜ਼ਾਰ ਉਹਦੀ ਕਿਸ਼ਤ ਲੈਣੀ, ਮੈਨੂੰ ਨਹੀਂ ਦੇਣਾ, ਮੈਂ ਇਹਦੇ ਨਾਲ ਲੜਾਂ ਹੁਣ। ਮੈਂ ਦੱਸੋ ਉਹ ਆਪਣੀ ਥਾਂ ਠੀਕ ਵਾ, ਮੈਂ ਦੱਸੋ ਕੀ ਕਰਾਂ ਬੰਦੇ ਕੋਲ ਹੁਣ ਮੈਂ।
ਅੱਜ ਕੀਤਾ ਗਿਆ ਵੀ ਇਹ ਜਿਹੜੇ ਈ ਰਿਕਸ਼ਾ ਨੇ ਸ਼ਹਿਰ ਦੇ ਵਿੱਚ, ਇਹਨਾਂ ਦੀ ਬੜੀ ਭਰਮਾਰ ਹੋ ਗਈ ਆ। ਉਹ ਬਿਨਾਂ ਹੀ ਦਿਮਾਗ ਤੋਂ ਇਹ ਚਲਾਈ ਜਾਂਦੇ ਨੇ ਜੀ। ਇਹ ਨਾ ਅੱਗੇ ਵਹਿੰਦੇ, ਨਾ ਸੱਜੇ ਵਹਿੰਦੇ, ਨਾ ਖੱਬੇ ਵਹਿੰਦੇ ਆ, ਤੇ ਇਹਨਾਂ ਨੇ ਬਹੁਤ ਮਤਲਬ ਅੱਤ ਚੁੱਕੀ ਹੈ ਸ਼ਹਿਰ ਦੇ ਵਿੱਚ। ਇਹ ਨੰਬਰ ਇਹਨਾਂ ਨੇ ਕਿਸੇ ਨੇ ਨਹੀਂ ਲਾਇਆ, ਲਾਇਸੈਂਸ ਕਿਸੇ ਕੋਲ ਨਹੀਂ, ਕਿਸੇ ਨੇ ਆਰਸੀ ਨਹੀਂ ਬਣਾਈ। ਔਰ ਅੱਜ ਉਹਨਾਂ ਨੂੰ ਮੈਂ ਬੰਦ ਕੀਤਾ ਜਿਨ੍ਹਾਂ ਤੇ ਨੰਬਰ ਨਹੀਂ ਗੇ ਲੱਗੇ। ਇਹ ਵੇਖੋ, ਜਿਹੜਾ ਸੱਚ ਹੈ ਉਹ ਸਾਰਿਆਂ ਦੇ ਸਾਹਮਣੇ, ਇਹਨਾਂ ਨੂੰ ਮੰਨਣਾ ਹੀ ਪੈਣਾ। ਇਹ ਸਾਰੇ ਆਪਣੇ ਆਪ ਤੇ ਧਿਆਨ ਮਾਰਨ ਵੀ ਅਸੀਂ ਕੀ ਕਰਨ ਡਏ ਆ। ਕਈ ਵਾਰੀ ਅਸੀਂ ਰੋਕਨੇ ਆ ਤੇ ਰੋਕਦਿਆਂ ਰੋਕਦਿਆਂ ਦੌੜ ਜਾਂਦੇ ਨੇ।
ਮਤਲਬ ਇਹ ਗੱਲ ਨਹੀਂ ਗੀ ਠੀਕ ਹੈ, ਨਹੀਂ ਗੀ ਚੱਲਣੀ। ਇਹ ਕੋਈ ਵੀ ਪ੍ਰੋਫੈਸ਼ਨਲ ਡਰਾਈਵਰ ਨਹੀਂ, ਇਹਨਾਂ ਕੋਲ ਲਾਇਸੈਂਸ ਹੀ ਅੱਧਿਆਂ ਕੋਲ ਤੇ ਹੈ ਨਹੀਂ। ਕਿਸੇ ਵਿਰਲੇ ਵਾਂਝੇ ਕੋ ਹੋਏਗਾ। ਇਹਨਾਂ ਨੂੰ ਅੱਜ ਦੱਸਤਾ ਵੀ ਜਿਹੜਾ ਜੇ ਕੋਈ ਇਹਨਾਂ ਨੂੰ ਟਾਈਮ ਦਿੱਤਾ ਅਫਸਰਾਂ ਨਾਲ ਗੱਲ ਕਰਕੇ, ਤੇ ਫੇਰ ਇਹਨਾਂ ਨੂੰ 2-4 ਦਿਨਾਂ ਪੰਜਾਂ ਦਾ ਟਾਈਮ ਦਿਆਂਗਾ, ਜਿਹਦੇ ਵਿੱਚ ਆਪਣੇ ਲਾਇਸੈਂਸ ਅਪਲਾਈ ਕਰਕੇ ਤੇ ਆਪਣੀਆਂ ਰਸੀਦਾਂ ਲਿਆ ਕੇ ਦੇਣਗੇ ਤੇ ਆਪਣੇ ਜਿਹੜੇ ਵਹੀਕਲ ਨੇ ਉਹਨਾਂ ਦੀਆਂ ਆਰਸੀਆਂ ਅਪਲਾਈ ਕਰਕੇ ਤੇ ਰਸੀਦ ਲਿਆ ਕੇ ਦੇਣਗੇ, ਨਹੀਂ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰੂੰਗਾ ਜੀ। ਚਲੋ ਅਸੀਂ ਮਾਣ ਕਰਨੇ ਆ, ਬੰਦੇ ਸਾਰੇ ਸਾਰੇ ਆਪਣਾ ਰੋਟੀ ਪਾਣੀ ਕਮਾਉਣ, ਪਰ ਇਹ ਇੰਨਾ ਕੁ ਕਮਾਉਣ ਜਿੰਨੇ ਨਾਲ ਸਾਰਿਆਂ ਦਾ ਗੁਜ਼ਾਰਾ ਹੁੰਦਾ ਰਹੇ। ਇਹ ਨਹੀਂ ਵੀ ਕਿਸੇ ਦਾ ਨੁਕਸਾਨ ਕਰਕੇ ਆਪਣਾ ਰੋਟੀ ਪਾਣੀ ਕਮਾਉਣ ਦਾ ਕੋਈ ਏਡਾ ਵਧੀਆ ਨਹੀਂ ਗੱਲ ਹੈ। ਵਿੱਚ 40-50% ਬੰਦੇ ਜਿਨ੍ਹਾਂ ਕੋਲ ਲਾਇਸੈਂਸ ਹੀ ਨਹੀਂ, ਜਿਨ੍ਹਾਂ ਨੂੰ ਡਰਾਈਵਰੀ ਦਾ ਪਤਾ ਹੀ ਨਹੀਂ। ਇੱਕ ਦਿਨ ਮੈਂ ਇੱਕ ਵੇਖਿਆ, ਉਹਨੂੰ ਚੁੱਕ ਕੇ ਪਤਾ ਲੱਗਾ ਵੀ ਉਹਦੇ ਘਰ ਦੇ ਉਹਨੂੰ ਉੱਤੇ ਬਿਠਾ ਦਿੰਦੇ ਨੇ, ਥੱਲਿਓਂ ਧੜ ਨੀਗਾ ਚੱਲਦਾ ਤੇ ਉਹ ਸਾਰਾ ਦਿਨ ਇੱਥੇ ਰਕਸ਼ਾ ਚਲਾਉਂਦਾ ਕਿ ਸ਼ਹਿਰ 'ਚ। ਪਰ ਮੈਨੂੰ ਇਹ ਨਹੀਂ ਕਲੀਅਰ ਹੋਇਆ ਵੀ ਸਾਡੇ ਸ਼ਹਿਰ 'ਚ ਹੈ ਕਿ ਹੋਰ ਕਿਤੇ ਆ। ਉਹ ਡਏ ਆ ਕਰਨ, ਫਿਰ ਉਹਨੂੰ ਵੀ ਰੋਕਾਂਗੇ ਵੀ ਇਹ ਕੰਮ ਨਾ ਕਰ।